ਛੋਟੇ ਛੋਟੇ ਬੱਚੇ ਸੀਗੇ, ਪਰ ਬਚਤ ਰਹਿ ਗਈ ਬਾਈ। ਮਾੜਾ ਦੇਖ ਕੇ ਚਲਾਇਆ ਕਰੋ ਯਾਰ। school van ਦੀ ਆ ਦੇਖੋ ਕੀ ਹਾਲ ਕਰਤਾ।
ਇਸ ਵੇਲੇ ਦੀ ਸਭ ਤੋਂ ਵੱਡੀ ਅਤੇ ਮੰਦਭਾਗੀ ਖਬਰ ਪੰਜਾਬ ਦੇ ਜ਼ਿਲ੍ਹਾ ਮਾਨਸਾ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਨਿੱਜੀ ਸਕੂਲੀ ਵੈਨ ਅਤੇ ਕਾਰ ਵਿਚਾਲੇ ਭਿਆਨਕ ਟੱਕਰ ਹੋ ਗਈ। ਜੀ ਹਾਂ, ਤਸਵੀਰਾਂ ਵੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਟੱਕਰ ਕਿੰਨੀ ਭਿਆਨਕ ਸੀ। ਤੜਕਸਾਰ ਹੀ ਇਹ ਹਾਦਸਾ ਵਾਪਰ ਗਿਆ, ਜਿਸ ਵਿੱਚ ਇਸ ਹਾਦਸੇ ਦੇ ਵਿੱਚ ਦਰਜਨਾਂ ਬੱਚੇ ਬੁਰੀ ਤਰ੍ਹਾਂ ਫੱਟੜ ਹੋ ਗਏ ਹਨ। ਘਟਨਾ ਮਾਨਸਾ ਦੇ ਬਰੇਟਾ ਪਿੰਡ ਨਜ਼ਦੀਕ ਦੀ ਹੈ। ਹਾਦਸੇ ਦਰਮਿਆਨ ਸਕੂਲੀ ਬੱਸ ਵਿੱਚ ਬੱਚੇ ਵੀ ਮੌਜੂਦ ਸਨ ਅਤੇ ਕਰੀਬ ਤੇਰਾਂ ਤੋਂ ਪੰਦਰਾਂ ਬੱਚੇ ਬੁਰੀ ਤਰ੍ਹਾਂ ਇਸ ਹਾਦਸੇ ਦੇ ਵਿੱਚ ਜ਼ਖਮੀ ਹੋ ਗਏ ਹਨ। ਹਾਦਸੇ ਦੇ ਵਿੱਚ ਬੱਸ ਡਰਾਈਵਰ ਅਤੇ ਕੰਡਕਟਰ ਦੇ ਵੀ ਜ਼ਖਮੀ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਸਕੂਲੀ ਬੱਸ ਅਤੇ ਬਰੇਜ਼ਾ ਕਾਰ ਵਿਚਾਲੇ ਆਮੋ ਸਾਹਮਣੇ ਦੀ ਟੱਕਰ ਹੋ ਗਈ। ਹਾਲਾਂਕਿ ਅੱਜ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਧੁੰਦ ਵੀ ਨਹੀਂ ਸੀ, ਲੇਕਿਨ ਇਹ ਹਾਦਸਾ ਕਿਵੇਂ ਵਾਪਰਿਆ ਇਹ ਤਾਂ ਖੈਰ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਗਲਤੀ school van ਡਰਾਈਵਰ ਦੀ ਸੀ ਜਾਂ ਕਾਰ ਚਾਲਕ ਦੀ ਸੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ। ਤੜਕਸਾਰ ਬੀਐਚਡੀ ਸਕੂਲ ਦੀ ਬੱਸ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ ਅਤੇ ਇਸ ਦਰਮਿਆਨ ਹੀ ਬਰੇਜਾ ਕਾਰ ਬੱਸ ਦੇ ਨਾਲ ਬੁਰੀ ਤਰ੍ਹਾਂ ਜਾ ਟਕਰਾਈ। ਹਾਦਸੇ ਤੋਂ ਬਾਅਦ ਭੀੜ ਇਕੱਠੀ ਹੋ ਗਈ ਅਤੇ ਲੋਕਾਂ ਨੇ ਬੱਚਿਆਂ ਨੂੰ ਬੱਸ ਚੋਂ ਕੱਢ ਕੇ ਹਸਪਤਾਲ ਪਹੁੰਚਾਇਆ, ਜਿੱਥੇ ਬੱਚਿਆਂ ਦਾ ਇਲਾਜ ਚੱਲ ਰਿਹਾ ਹੈ। ਤਸਵੀਰਾਂ ਬੇਹੱਦ ਹੀ ਭਿਆਨਕ ਹਨ, ਜਿੱਥੇ ਕਿ ਤੁਸੀਂ ਕਾਰ ਅਤੇ ਬੱਸ ਬੁਰੀ ਤਰ੍ਹਾਂ ਕਸ਼ਤੀਗ੍ਰਸਤ ਹੋ ਗਈ, ਯਾਨੀ ਕਿ ਦੋਨੋਂ ਵਾਹਨਾਂ ਦੇ ਪਰਖੱਚੇ ਉੱਡ ਗਏ, ਲੇਕਿਨ ਗਨੀਮਤ ਰਹੀ ਕਿ ਇਸ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਅਦਰਵਾਈਜ਼ ਹਾਦਸਾ ਬਹੁਤ ਜ਼ਿਆਦਾ ਭਿਆਨਕ ਸੀ। ਪੰਦਰਾਂ ਤੋਂ ਬੱਚੇ ਅਤੇ ਡਰਾਈਵਰ, ਕੰਡਕਟਰ ਅਤੇ ਕਾਰ ਚਾਲਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। ਫਿਲਹਾਲ ਸਾਰੇ ਲੋਕ ਜੇਰੇ ਇਲਾਜ ਹਨ, ਲੇਕਿਨ ਅੱਜ ਪੰਜਾਬ ਦੇ ਵਿੱਚ ਬਹੁਤ ਭਿਆਨਕ ਹਾਦਸਾ ਹੋਇਆ। ਸੱਚ ਕਹੂੰ ਵੀ ਖਾਸ ਕਰ ਹਰ ਨਾਗਰਿਕ ਨੂੰ ਅਪੀਲ ਕਰਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਫੌਗ ਦਾ ਸੀਜ਼ਨ ਹੈ, ਧੁੰਦ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ। ਅਜਿਹੇ 'ਚ ਫੌਗ ਲਾਈਟ ਦਾ ਇਸਤੇਮਾਲ ਕਰੋ, ਵਾਹਨ ਦੀ ਸਪੀਡ ਉਨੀ ਹੀ ਰੱਖੋ ਜਿੰਨੇ ਕੰਟਰੋਲ ਹੋ ਸਕੇ, ਤਾਂ ਕਿ ਇਸ ਤਰੀਕੇ ਦੇ ਹਾਦਸਿਆਂ ਤੋਂ ਬਚਿਆ ਜਾ ਸਕੇ, ਤਾਂ ਕਿ ਬੇਸ਼ਕੀਮਤੀ ਜਾਨਾਂ ਨਾ ਗਵਾਈਆਂ ਜਾਣ।
ਬੱਚਿਆਂ ਨੂੰ ਬਿਠਾ ਕੇ ਵੈਨ ਹਲੇ ਚੱਲੀਏ ਸੀ, ਚੱਲ ਕੇ ਉਹ ਯੂ ਟਰਨ ਕਰ ਰਹੀ ਸੀ, ਗੱਡੀ ਫੁੱਟਪਾਥ ਟੱਪ ਰਹੀ ਸੀ।
ਅੱਛਾ ਅੱਛਾ।
ਟੱਪ ਕੇ ਉਦੋਂ ਬਾਅਦ ਪਤਾ ਨਹੀਂ ਕਿਹੜੀ ਗੱਡੀ ਆਈ ਹੈ, ਪਤਾ ਨਹੀਂ ਬਰਿੱਜਾ ਸੀ, ਪਤਾ ਨਹੀਂ ਕਿਹੜੀ ਸੀ, ਉਹਦੀ ਸਪੀਡ ਜ਼ਿਆਦਾ ਸੀਗੀ, ਉਹਦੇ ਲਿਆ ਕੇ ਗੱਡੀ ਮਾਰੀ ਹੈ। ਗੱਡੀ ਇੱਧਰ ਜਾਂਦੀ ਜਾਂਦੀ ਹੈ, ਇੱਧਰ ਮੂੰਹ ਘੁਮਾ ਕੇ school van ਫੇਰ ਪਲਟਾਤੀ।
ਤੇਰੇ ਬੱਚੇ ਵੀ ਹੈਗੇ ਵਿੱਚ?
ਮੇਰੇ ਤਿੰਨ ਬੱਚੇ ਨੇ, ਦੋ ਬੇਟੀਆਂ ਨੇ, ਇੱਕ ਬੇਟਾ ਹੈ।
ਕਿਵੇਂ ਨੇ ਬੱਚੇ ਤੇਰੇ?
ਬੱਚੇ ਵੱਡੀ ਬੇਟੀ ਦੇ ਸੱਟ ਹੈ ਜੀ, ਛੋ ਬ- ਬੇਟੇ ਦੇ।
ਟੋਟਲ ਬੱਚੇ ਕਿੰਨੇ ਸੀ ਵੈਨ 'ਚ?
ਉਹ ਦੇਖਣੇ ਪੈਣਗੇ ਜੀ ਹਲੇ ਉਹਨਾਂ ਦੀ ਕੋਈ ਗਿਣਤੀ ਨਹੀਂ।
ਤੁਹਾਡੇ ਬੱਚੇ ਦਾ ਨਾਂ ਕੀ ਹੈ?
ਤੁਹਾਡੇ ਬੱਚਿਆਂ ਦਾ ਨਾਂ ਕੀ ਹੈਗਾ?
ਇੱਕ ਤਾਂ ਹੈਗਾ ਨਵਜੋਤ ਕੌਰ ਜੀ ਵੱਡੀ ਦਾ, ਆਮ
ਹੂੰ
ਕਿਹੜੀ ਕਲਾਸ 'ਚ ਹੈ?
ਨੌਵੀਂ ਕਲਾਸ 'ਚ ਹੈ ਜੀ।
ਹਾਂ।
ਇੱਕ ਅਮਨਦੀਪ ਕੌਰ।
ਜਿਹੜੀ ਗੱਡੀ ਸੀ ਉਹ ਰਫ਼ਤਾਰ 'ਚ ਸੀ?
ਉਹ ਰਫਤਾਰ 'ਚ ਸੀ ਜਿਹੜੀ ਆ ਰਹੀ ਸੀ, ਆਪਣੀ school van ਸੀ ਜਿਹੜਾ ਬਿਲਕੁਲ ਸਲੋ ਸੀਗੀ, ਇਹ ਫੁੱਟਪਾਥ ਪਾਸ ਕਰ ਗਈ ਸੀ।
ਚਲੋ, ਓਕੇ।
ਹਾਂ, ਉਹ ਇਹ ਜਾਖਲ ਰੋਡ ਤੇ ਹੋਇਆ ਜੀ ਬਰੇਟੇ।
ਹੋਇਆ ਕਿੱਥੇ ਹੈ ਵੈਸੇ? ਅਮਨਦੀਪ ਕੌਰ ਦੀ ਉਮਰ ਕਿੰਨੀ ਹੈ?
ਜਾਖਲ ਰੋਡ ਤੇ।
ਅਮਨਦੀਪ ਕੌਰ ਦੀ ਉਮਰ ਕਿੰਨੀ ਹੈ?
ਸੱਤ ਬੀ ਐਮ ਡੀ ਸਕੂਲ ਜੀ, ਸੱਤਵੀਂ ਕਲਾਸ ਹੈ ਜੀ।
ਸਕੂਲ ਦਾ ਕੀ ਨਾਮ ਹੈ ਬਾਈ? ਬੀਐਮ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਸਾਨੂੰ ਉਹਦੀ ਤੁਰੰਤ ਪਤਾ ਲੱਗ ਗਿਆ ਸੀ ਜੀ। ਮਾਤਾ ਜੀ, ਇੱਕ ਮਨਵੀਰ ਸਿੰਘ ਹੈ ਜੀ ਤੀਜਾ ਬੱਚਾ, ਉਹ ਪੰਜਵੀਂ ਕਲਾਸ 'ਚ ਹੈ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।